ਇੱਕ ਵਾਰ ਫਿਰ ਤੁਹਾਨੂੰ ਜਿਹੜੀ ਹੈ ਭੈਣ ਕੁਮਾਰੀ ਮਾਇਆਵਤੀ ਵੱਲੋਂ ਦਿੱਤੀ ਗਈ ਹੈ ਜੀ ਪੰਜਾਬ ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਜੀ। ਤੇ ਕੀ ਕਹਿਣਾ ਚਾਹੋਗੇ ਜੀ, ਕਿਉਂਕਿ Jasvir Singh Garhi ਸਾਹਿਬ ਇਸ ਤੋਂ ਪਹਿਲਾਂ ਜਿਹੜੀ ਉਹਨਾਂ ਦੀ ਪ੍ਰਧਾਨਗੀ ਦੇ ਵਿੱਚ ਜਿਹੜਾ ਹੈਗਾ ਕੰਮ ਜਿਹੜਾ ਆ ਬਸਪਾ ਵੱਲੋਂ ਜਿਹੜਾ ਹੈ ਕੀਤਾ ਗਿਆ, ਤੇ ਦੁਬਾਰਾ ਫਿਰ ਤੁਹਾਡੇ ਤੇ ਜਿਹੜਾ ਵਿਸ਼ਵਾਸ ਜਿਹੜਾ ਭੈਣ ਜੀ ਨੇ ਜਤਾਇਆ ਜੀ, ਕੀ ਕਹਿਣਾ ਚਾਹੋਗੇ?
ਮੈਂ ਜੋ ਪਾਰਟੀ ਦੀ ਕੌਮੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ, ਸਾਬਕਾ ਮੁੱਖ ਮੰਤਰੀ ਉੱਤਰ ਪ੍ਰਦੇਸ਼ ਜੀ ਨੇ ਜੋ ਪੰਜਾਬ ਦੇ ਬਾਰੇ ਫੈਸਲਾ ਲਿਆ ਔਰ ਇਸ ਚੁਣੌਤੀ ਭਰੇ ਸਮੇਂ 'ਚ ਉਹਨਾਂ ਨੇ ਮੇਰੇ ਤੇ ਆਪਣਾ ਭਰੋਸਾ ਪ੍ਰਗਟ ਕੀਤਾ, ਪੰਜਾਬ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ ਆ, ਇਹਦੇ ਲਈ ਮੈਂ ਆਪਣੇ ਨੈਸ਼ਨਲ ਪ੍ਰੈਜ਼ੀਡੈਂਟ ਭੈਣ ਕੁਮਾਰੀ ਮਾਇਆਵਤੀ ਜੀ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ ਔਰ ਉਹਨਾਂ ਦੀਆਂ ਉਮੀਦਾਂ ਤੇ ਖਰੇ ਉਤਰਾਂਗੇ, ਹਰ ਯਤਨ ਕਰਾਂਗੇ। ਔਰ ਮੈਂ ਪੰਜਾਬ ਦੀਆਂ ਸੰਗਤਾਂ ਦਾ, BSP ਦੇ ਵਰਕਰਾਂ ਦਾ, ਲੀਡਰਾਂ ਦਾ, ਸਮੁੱਚੇ ਕੇਡਰ ਦਾ ਵੀ ਸ਼ੁਕਰੀਆ ਅਦਾ ਕਰਦਾ ਕਿ ਉਹਨਾਂ ਨੇ ਭੈਣ ਜੀ ਦੇ ਫੈਸਲੇ ਨੂੰ ਬਹੁਤ ਹੀ ਜੋਸ਼ ਨਾਲ, ਉਤਸ਼ਾਹ ਨਾਲ welcome ਕੀਤਾ ਹੈ। ਔਰ ਮੈਨੂੰ ਇਹ ਲੱਗਦਾ ਹੈ, ਠੀਕ ਹੈ, ਤੁਸੀਂ ਬੇਸ਼ੱਕ ਸਾਡਾ ਜਿਹੜਾ ਪਹਿਲਾ ਜਿਹੜਾ ਰਿਜ਼ਲਟ ਆ, ਮੇਰੇ ਤੋਂ ਪਹਿਲਾਂ ਆਖਰੀ ਨਤੀਜਾ ਜਲੰਧਰ ਵੈਸਟ ਦਾ, ਉਹ BSP Akali Dal ਦੀਆਂ 734 ਵੋਟਾਂ ਦਾ ਹੈ, ਪਰ ਮੈਨੂੰ ਇਹ ਭਰੋਸਾ ਕਿ ਜਨਤਾ ਨੇ ਸਾਹਿਬ ਕਾਂਸ਼ੀ ਰਾਮ ਦੀ ਸੋਚ ਜਿਹੜੀ ਆ, ਜਨਤਾ ਉਹ ਤੋਂ ਨਹੀਂ ਦੂਰ ਗਈ। ਜਨਤਾ ਸਿਰਫ ਲੀਡਰਸ਼ਿਪ ਦੀ ਕਾਰਗੁਜ਼ਾਰੀ ਤੋਂ ਦੁਖੀ ਸੀ, ਉਹਦਾ ਹੱਲ ਭੈਣ ਕੁਮਾਰੀ ਮਾਇਆਵਤੀ ਜੀ ਨੇ ਕਰ ਦਿੱਤਾ ਹੈ ਔਰ ਸਾਡਾ ਸਾਰਾ ਵਰਕਰ, ਸਾਰਾ ਕੇਡਰ ਪੰਜਾਬ ਪੂਰਾ ਉੱਠ ਕੇ ਖੜ ਗਿਆ। ਔਰ ਮੈਨੂੰ ਲੱਗਦਾ ਕਿ ਅਸੀਂ 2027 'ਚ ਸਾਹਿਬ ਕਾਂਸ਼ੀ ਰਾਮ ਜਿਸ ਮੁਕਾਮ ਤੱਕ ਇਸ ਅੰਦੋਲਨ ਨੂੰ ਲਿਜਾਣਾ ਚਾਹੁੰਦੇ ਸੀ, ਅਸੀਂ ਸਾਰੇ ਹੀ ਇਮਾਨਦਾਰੀ ਨਾਲ, ਤਨਦੇਹੀ ਨਾਲ, ਸਮਰਪਣ ਭਾਵਨਾ ਨਾਲ ਜੁਟਾਂਗੇ ਔਰ ਉਸ ਉਦੇਸ਼ ਦੀ ਪੂਰਤੀ ਵਿੱਚ ਲੱਗਾਂਗੇ ਔਰ ਮੰਜ਼ਿਲ ਨੂੰ ਹਾਸਲ ਕਰਾਂਗੇ। ਔਰ ਮੈਂ ਸਾਰੇ ਹੀ ਵਰਕਰਾਂ ਨੂੰ, ਬਸਪਾ ਦੇ ਆਗੂਆਂ ਨੂੰ ਸੱਦਾ ਦੇਣਾ ਚਾਹੁੰਦਾ ਕਿ ਅਗਰ ਮੇਰੇ ਤੋਂ ਪਹਿਲਾਂ ਕਿਸੇ ਕਾਰਨ ਕੋਈ ਸਾਥੀ ਕੋਈ ਕਿਸੇ ਕਿਸਮ ਦੀ ਨਾਰਾਜ਼ਗੀ, ਸ਼ਿਕਵਾ, ਸ਼ਿਕਾਇਤ ਲੈ ਕੇ ਘਰੇ ਬੈਠਾ ਸੀ, bahujan samaj party ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਖੁੱਲ੍ਹੇ ਮਨ ਨਾਲ ਸਭ ਨੂੰ ਸੱਦਾ ਦਿੰਦਾ ਕਿ ਆਓ, ਖੁੱਲ੍ਹੇ ਮਨ ਨਾਲ ਆਓ, ਸਭ ਦਾ ਇੱਜ਼ਤ, ਮਾਣ, ਸਤਿਕਾਰ ਹੋਊਗਾ। ਔਰ ਇਹ ਅੰਦੋਲਨ ਜਿਹੜਾ ਆ, ਇਹ ਸਮਾਜ ਦੀ ਜ਼ਰੂਰਤ ਹੈ, ਇਹ ਅਣਖ ਦਾ ਅੰਦੋਲਨ ਹੈ, ਸਵੈਮਾਨ ਔਰ ਆਤਮ ਨਿਰਭਰਤਾ ਦਾ ਅੰਦੋਲਨ ਹੈ। ਤੋ ਇਸ ਅੰਦੋਲਨ ਨੂੰ ਤਕੜਾ ਕਰਨੇ ਦੇ ਲਈ ਆਪਾਂ ਘਰਾਂ ਤੋਂ ਬਾਹਰ ਆਈਏ ਔਰ ਜੋ ਤਪੱਸਿਆ ਸਾਹਿਬ ਕਾਂਸ਼ੀ ਰਾਮ ਨੇ ਕੀਤੀ, ਉਹ ਤਪੱਸਿਆ ਦਾ ਜੋ ਮਕਸਦ ਸੀ, ਉਹ ਭੈਣ ਮਾਇਆਵਤੀ ਜੀ ਦੀ ਲੀਡਰਸ਼ਿਪ 'ਚ ਉਸ ਮਕਸਦ ਨੂੰ ਪੂਰਾ ਕਰੀਏ।
Karimpuri ਸਾਹਿਬ, ਸਾਬਕਾ ਪ੍ਰਧਾਨ ਸਰਦਾਰ Jasvir Singh Garhi ਨੇ ਬਸਪਾ ਦੇ ਲਈ ਦਿਨ ਰਾਤ ਇੱਕ ਕੀਤਾ। ਆਖਿਰ ਇਹੋ ਜਿਹੀ ਤੋਂ ਉਹਨਾਂ ਦੇ ਕੋਲੋਂ ਕਿਹੜੀ ਗਲਤੀ ਹੋ ਗਈ? ਚਲੋ ਪ੍ਰਧਾਨਗੀ ਤੋਂ ਪਹਿਲਾਂ ਵੀ ਹਟਦੇ ਆ ਜਾਂ ਲਹਿੰਦੇ ਆਉਂਦੇ ਆ, ਪਰ ਇਦਾਂ ਦਾ ਕਿਹੜਾ ਉਹਨਾਂ ਦੇ ਕੋਲ ਜ਼ੁਲਮ ਹੋ ਗਿਆ ਕਿ ਜਿਹੜਾ ਬਸਪਾ ਦੇ ਵਿੱਚ ਉਹਨੂੰ ਬਾਹਰ ਕੱਢ ਦਿੱਤਾ ਗਿਆ?
ਦੇਖੋ, ਅਬ ਮੈਂ ਤੁਹਾਨੂੰ ਕਿਉਂਕਿ ਸਾਰਾ ਕੁਝ ਸਟੇਟ ਦੀ ਮੀਟਿੰਗ 'ਚ ਕਲੈਰਿਟੀ ਹੋ ਗਈ ਆ, ਔਰ ਮੀਡੀਆ 'ਚ ਛਪ ਚੁੱਕਾ, ਹੁਣ ਉਹਨੂੰ ਬਾਰ-ਬਾਰ ਦੁਹਰਾਉਣ ਦਾ ਕੋਈ ਫਾਇਦਾ ਨਹੀਂ। ਮਿਹਨਤ ਮੈਂ ਤੁਹਾਨੂੰ ਦੱਸ ਦਿੱਤੀ ਕਿ BSP Akali Dal ਨੂੰ 734 ਵੋਟਾਂ ਪਈਆਂ, ਇਹ ਮਿਹਨਤ ਦਾ ਨਤੀਜਾ। ਮੈਂ ਇਹ ਚਾਹੁੰਦਾ ਕਿ ਅਸੀਂ ਰਿਐਕਸ਼ਨ ਦੀ ਬਜਾਏ ਅਸੀਂ ਰੈਵੋਲੂਸ਼ਨ ਤੇ ਧਿਆਨ ਫੋਕਸ ਕਰੀਏ।
ਪ੍ਰਧਾਨ ਸਾਹਿਬ, ਠੀਕ ਹੈ, ਉਹਨਾਂ ਨੇ ਰਿਜ਼ਲਟ ਸਹੀ ਨਹੀਂ ਦਿੱਤਾ, ਉਹਨਾਂ ਨੂੰ ਚਲੋ ਪ੍ਰਧਾਨਗੀ ਤੋਂ ਲਾਹਿਆ ਜਾ ਸਕਦਾ ਸੀਗਾ, ਪਰ ਪਾਰਟੀ ਚੋਂ ਬਾਹਰ ਕੱਢਣਾ ਕੀ ਇਹ ਜਾਇਜ਼ ਹੈ? ਇਹਦੇ ਨਾਲ ਬਸਪਾ ਵਰਕਰ ਕਿਤੇ ਨਾ ਕਿਤੇ ਨਿਰਾਸ਼ਾ ਦੇ ਵਿੱਚ ਵੀ ਹੈਗੇ ਆ।
ਇਹਦੇ ਬਾਰੇ ਗੁਰਲਾਲ ਸੈਲਾ ਜੀ ਸਟੇਟ ਦੇ ਜਨਰਲ ਸੈਕਟਰੀ ਖੜੇ ਆ, ਉਹ ਤੁਹਾਨੂੰ ਵਧੀਆ ਢੰਗ ਨਾਲ ਦੱਸ ਸਕਦੇ।
ਦੱਸ
ਦੱਸਿਓ, ਇੱਕ ਵਾਰੀ ਦੱਸ ਦਿਓ ਵੀ ਕਿਉਂ ਕਿਉਂ ਹੋਇਆ ਫੈਸਲਾ।
ਹਾਂਜੀ ਸਰ। ਸਰ ਜੀ
ਦੇਖੋ, bahujan samaj party ਦੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਨੇ ਜਿਹੜਾ ਫੈਸਲਾ ਕੀਤਾ ਕਿ ਮਾਨਯੋਗ ਸਰਦਾਰ avtar singh karimpuri ਜੀ ਇਹਨਾਂ ਨੂੰ ਪ੍ਰਧਾਨ ਲਗਾਇਆ, ਤੇ ਇਹਦਾ ਅਸੀਂ ਭੈਣ ਕੁਮਾਰੀ ਮਾਇਆਵਤੀ ਜੀ ਦਾ ਧੰਨਵਾਦ ਕਰਦੇ ਹਾਂ ਔਰ ਮਾਨਯੋਗ ਸਰਦਾਰ avtar singh karimpuri ਜੀ ਉਹਨਾਂ ਦਾ ਸਵਾਗਤ ਵੀ ਕਰਦੇ ਹਾਂ। ਔਰ ਕਿਉਂਕਿ ਸਰਦਾਰ avtar singh karimpuri ਜੀ ਪੰਜਾਬ ਦੇ ਵਿੱਚ ਚੌਥੀ ਵਾਰ ਜਿਹੜੇ ਆ ਉਹ ਪ੍ਰਧਾਨ ਬਣੇ ਆ ਪੰਜਾਬ ਦੇ, ਔਰ ਇਹ ਜਿਹੜਾ ਇਹ ਚੱਲਦਾ ਰਹਿੰਦਾ ਪਾਰਟੀਆਂ ਦੇ ਅੰਦਰ, ਹਟਾਉਣਾ ਲਾਉਣਾ ਚੱਲਦਾ ਰਹਿੰਦਾ, ਇਸ ਕਰਕੇ ਇਹ ਪ੍ਰਧਾਨ ਬਣੇ ਆ। ਅਸੀਂ ਇਹਨਾਂ ਦਾ ਸਵਾਗਤ ਕਰਦੇ ਹਾਂ ਔਰ ਭੈਣ ਜੀ ਦਾ ਧੰਨਵਾਦ ਕਰਦੇ ਹਾਂ। ਅੱਜ ਇੱਥੇ ਮਹਾਰਾਜ ਜੀ ਤੋਂ ਆਸ਼ੀਰਵਾਦ ਲੈਣ ਆਏ ਸੀਗੇ, ਫਿਰ ਸਮਾਂ ਮਿਲਿਆ ਫਿਰ ਡਿਟੇਲ 'ਚ ਗੱਲ ਕਰ ਲਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਇਹ ਸਰ, ਜਿੱਦਾਂ ਗੜ੍ਹੀ ਸਾਹਿਬ ਉਹਨਾਂ ਕੋਲੋਂ ਕਿਹਾ ਗਿਆ ਕਿ ਜਿਹੜੇ ਬੈਨੀਪਾਲ ਨੇ ਕਰੋੜਾਂ ਦੇ ਜਿਹੜੇ ਘੁਟਾਲੇ ਕੀਤੇ ਆ, ਉਹਦੇ ਬਾਰੇ ਜ਼ਰੂਰ ਦੱਸਿਓ ਦਰਸ਼ਕਾਂ ਨੂੰ।
ਦੇਖੋ, ਇਹਦੇ ਬਾਰੇ ਤਾਂ ਉਹੀ ਜਾਣ ਸਕਦੇ ਆ, ਸਾਡੇ ਤਾਂ ਧਿਆਨ 'ਚ ਨਹੀਂ ਇੱਦਾਂ ਦੀ ਗੱਲ ਕੋਈ ਵੀ।
ਤੇ ਕਾਫੀ ਸਰ ਜਿਹੜੇ ਵਰਕਰ ਆ ਜਿਹੜੇ ਹੁਣ ਅਸਤੀਫੇ ਦੇ ਦੇ ਰਹੇ ਆ ਬਸਪਾ ਦੇ ਅਹੁਦਿਆਂ ਨੂੰ।
ਤੁਹਾਡੇ ਧਿਆਨ ਦੇ ਵਿੱਚ ਆਇਆ ਕਿਉਂਕਿ ਅੰਮ੍ਰਿਤਸਰ ਦੇ ਵਿੱਚ ਬਹੁਤ ਸਾਰੇ ਵਰਕਰਾਂ ਨੇ ਜਿਹੜਾ ਹੈਗਾ ਵੱਡੀ ਗਿਣਤੀ ਦੇ ਵਿੱਚ ਅਸਤੀਫੇ ਦਿੱਤੇ ਆ ਜੀ।
ਅਸਤੀਫੇ ਦਿੱਤੇ ਆ।
ਹਾਂਜੀ, ਉਹ ਧਿਆਨ 'ਚ ਨਹੀਂ ਆਇਆ, ਜੇ ਧਿਆਨ 'ਚ ਆਊਗਾ ਤਾਂ ਦੇਖਾਂਗੇ। ਵੈਸੇ ਬਸਪਾ ਦਾ ਵਰਕਰ ਨਹੀਂ ਉਹ ਜਿਹੜਾ ਕੋਈ ਅਸਤੀਫਾ ਦਊਗਾ। ਬਸਪਾ ਦੇ ਵਰਕਰ ਪਾਰਟੀ ਦੇ ਨਾਲ ਸਾਰੇ ਚਟਾਨ ਵਾਂਗ ਖੜੇ ਆ ਔਰ ਖੜੇ ਰਹਿਣਗੇ।
ਧੰਨਵਾਦ।
ਸਾਰਾ ਪੰਜਾਬ ਨਾਲ ਹੈ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
subscribe ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।